ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਫਿੰਗਰ ਤਾਂ ਆਪਾਂ ਕਈ ਵਾਰੀ ਬਣਾਏ, ਪਰ ਇਦਾਂ ਫਿੰਗਰ ਬਣਾ ਕੇ ਦੇਖੋ, ਬਹੁਤ ਹੀ ਟੇਸਟੀ ਬਣਦੇ ਆ। ਦੋ ਪਿਆਜ਼ ਕੱਟ ਲਏ ਆ, ਲੱਛੇ ਜਿਹੜੇ ਕੱਟੇ ਆ ਮੈਂ ਲੰਬੇ ਲੰਬੇ, ਦੋ ਤਿੰਨ ਹਰੀਆਂ ਮਿਰਚਾਂ, ਅਜਵੈਣ ਤੇ ਜੀਰਾ। ਪਹਿਲਾਂ ਜੀਰਾ ਪਾਇਆ, ਅਜਵੈਣ ਕ੍ਰਸ਼ ਕਰਕੇ ਪਾਤੀ ਆ। ਨਮਕ ਪਾ ਦਿੰਦੇ ਟੇਸਟ ਅਨੁਸਾਰ ਤੇ ਹਲਦੀ ਪਾ ਦਿੰਦੇ ਆ ਚੁਟਕੀ ਇੱਕ, ਥੋੜੀ ਜਿਹੀ ਪਾਤੀ, ਅੱਧੇ ਚਮਚੇ ਨਾਲੋਂ ਵੀ ਘੱਟ। ਇਹਨਾਂ ਨੂੰ ਚੰਗੀ ਤਰ੍ਹਾਂ ਇੱਦਾਂ ਪਹਿਲਾਂ ਮਸਲ ਲੈਣਾ ਤਾਂ ਕਿ ਜਿਹੜੇ ਕੋਈ ਪਿਆਜ਼ ਇਕੱਠੇ ਆ, ਜੁੜੇ ਹੋ ਆ, ਉਹ ਕੱਲੇ ਕੱਲੇ ਹੋ ਜਾਣ। ਕੱਲੇ ਕੱਲੇ ਆਪਾਂ ਇਹ ਕਰਨੇ ਆ ਪਿਆਜ਼ ਜਿਹੜੇ ਆ, ਲੇਅਰ ਇਹਦੀ ਕੱਲੀ ਕੱਲੀ ਕਰਨੀ ਆਪਾਂ। ਵੀਡੀਓ ਨੂੰ ਪੂਰੀ ਦੇਖਿਓ ਐਂਡ ਤੱਕ। ਫਿੰਗਰ ਤਾਂ ਆਪਾਂ ਬਹੁਤ ਵਾਰੀ ਬਣਾ ਕੇ ਖਾਦੇ ਆ, ਪਰ ਇਸ ਤਰੀਕੇ ਨਾਲ ਬਣਾਉਂਗੇ ਬਹੁਤ ਹੀ ਟੇਸਟੀ ਬਣੂਗੇ। ਇਹ ਲਿਆ ਬੇਸਣ, ਆਪਾਂ ਪਹਿਲਾਂ ਅੱਧੀ ਕੌਲੀ ਬੇਸਣ ਦੀ ਪਾਉਣੀ ਆ। ਮੈਂ ਇੱਕ ਕੌਲੀ ਇੱਦਾਂ ਲੈ ਲਈ, ਦੋ ਸੌ ਗ੍ਰਾਮ ਮਸਾਂ ਬੇਸਣ ਹੋਣਾ ਇਹ। ਅੱਧੀ ਕੌਲੀ ਪਾ ਕੇ ਇਹਨੂੰ ਪਹਿਲਾਂ ਮਿਕਸ ਕਰਕੇ ਥੋੜਾ ਪਾਣੀ ਪਾ ਕੇ ਰਲਾਉਂਦੇ ਆ ਤੇ ਫਿਰ ਦੇਖਦੇ ਆ ਆਪਾਂ। ਤੇ ਦੇਖੋ ਪਹਿਲਾਂ ਇੱਦਾਂ ਆਪਾਂ ਰਲਾ ਲਿਆ ਇਹਨੂੰ, ਥੋੜਾ ਜਿਹਾ ਪਾਣੀ ਪਾ ਕੇ ਰਲਾ ਕੇ ਦੇਖਦੇ ਆ ਤੇ ਜੇ ਆਪਾਂ ਨੂੰ ਲੱਗਿਆ ਕਿ ਪਿਆਜ਼ ਜ਼ਿਆਦਾ ਆ ਤੇ ਬੇਸਣ ਘੱਟ, ਫਿਰ ਆਪਾਂ ਹੋਰ ਪਾ ਲਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਤਾਂ ਹੀ ਆਪਾਂ ਨੂੰ ਪਤਾ ਲੱਗਦਾ ਕਿਹੜੀ ਰੈਸਪੀ ਕਿੱਦਾਂ ਬਣਾਈ ਆ, ਕੀ ਕੀ ਇਹਦੇ ਵਿੱਚ ਆਪਾਂ ਪਾਇਆ। ਬਾਕੀ ਰਹਿੰਦਾ ਬੇਸਣ ਵੀ ਆਪਾਂ ਪਾ ਲਿਆ। ਇੱਕ ਕੌਲੀ ਹਲਕੀ ਜਿਹੀ ਬੇਸਣ ਦੀ ਆਪਾਂ ਪਾਈ ਆ, ਦੋ ਸੌ ਗ੍ਰਾਮ ਬੇਸਣ ਹੋਣਾ ਇਹ, ਜ਼ਿਆਦਾ ਨਹੀਂ ਹੋਣਾ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਆ ਤੇ ਹਰਾ ਧਨੀਆ ਪਾ ਲੈਂਦੇ, ਉਹ ਵੀ ਰਲਾ ਲੈਂਦੇ। ਹੋਰ ਮੈਂ ਇਹਦੇ ਵਿੱਚ ਕੁਝ ਨਹੀਂ ਪਾਉਣਾ। ਤੇ ਫਿੰਗਰ ਆਲੂ ਜਿਹੜੇ ਆਪਾਂ ਕੱਟ ਕੇ ਉਹ ਪਾਣੀ ਦੇ ਵਿੱਚ ਰੱਖ ਦਿੱਤੇ ਹੋ ਆ ਤਾਂ ਕਿ ਕਾਲੇ ਨਾ ਹੋਣ ਉਹ। ਤੇ ਹੁਣ ਆਪਾਂ ਹੋਰ ਪਾਣੀ ਪਾ ਕੇ ਜਿਹੜਾ ਇਹਨੂੰ ਕਰ ਲੈਂਦੇ ਮਿਕਸ। ਤੇ ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਆਪਾਂ ਬਿਲਕੁਲ ਸੌਖੇ ਤਰੀਕੇ ਦੇ ਨਾਲ, ਸਧਾਰਨ ਜਿਹੇ ਤਰੀਕੇ ਦੇ ਨਾਲ ਹਰ ਇੱਕ ਰੈਸਪੀ ਤਿਆਰ ਕਰਦੇ ਹੁੰਨੇ ਆ। ਹਰਾ ਧਨੀਆ ਮੈਂ ਕਾਫੀ ਸਾਰਾ ਪਾ ਲਿਆ ਤੇ ਵਧੀਆ ਲੱਗਦਾ, ਟੇਸਟੀ ਲੱਗਦਾ ਖਾਣ ਨੂੰ ਵੀ। ਇਹਨੂੰ ਵੀ ਮਿਕਸ ਕਰ ਲੈਂਦੇ ਆਪਾਂ ਚੰਗੀ ਤਰ੍ਹਾਂ। ਤੇ ਤੇਲ ਜਿਹੜਾ ਉਹ ਆਪਾਂ ਗਰਮ ਰੱਖਿਆ ਆ। ਇਦਾਂ ਤੁਸੀਂ ਫਿੰਗਰ ਬਣਾ ਕੇ ਖਾਓਗੇ, ਬਾਰ-ਬਾਰ ਇਦਾਂ ਬਣਾਉਂਗੇ, ਬਹੁਤ ਹੀ ਟੇਸਟੀ ਲੱਗਦੇ ਆ। ਫਿੰਗਰ ਆਪਾਂ ਵੈਸੇ ਬਣਾਉਣੇ ਹੁੰਨੇ ਆ ਇਕੱਲੇ ਆਲੂ ਕੱਟ ਕੇ ਤੇ ਬੇਸਣ ਘੋਲ ਕੇ ਬਸ ਉਹਦੇ ਆਪਾਂ ਬਣਾਉਣੇ ਆ। ਐਦਾਂ ਤੁਸੀਂ ਲੱਛੇਦਾਰ ਪਿਆਜ਼ ਜਿਹੜੇ ਲੰਬੇ ਲੰਬੇ ਕੱਟ ਕੇ ਨਾ ਤੇ ਉਹਨਾਂ ਦੇ ਬਣਾਉਂਗੇ। ਦੇਖੋ ਆਲੂ ਜਿਹੜੇ ਮੈਂ ਐਦਾਂ ਕੱਟ ਲਏ ਆ ਫਿੰਗਰ ਟਾਈਪ, ਜ਼ਿਆਦਾ ਮੋਟੇ ਨਹੀਂ ਰੱਖੇ ਮੈਂ। ਤੇਲ ਮੈਂ ਗਰਮ ਰੱਖਿਆ ਆ ਤੇ ਬਸ ਐਦਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਆ ਬੇਸਣ ਦੇ ਨਾਲ ਲਪੇਟ ਕੇ ਇੱਕ ਇੱਕ ਚੱਕ ਕੇ ਆਪਾਂ ਪਾਈ ਜਾਣਾ ਆ। ਠੀਕ ਹੈ ਜੀ, ਵੀਡੀਓ ਆਪਾਂ ਛੋਟੀ ਰੱਖਣ ਦੀ ਕੋਸ਼ਿਸ਼ ਕਰੀਦੀ, ਇਸ ਕਰਕੇ ਮੈਂ ਜਿਹੜੀ ਪੂਰੀ ਵੀਡੀਓ ਆ ਉਹ ਨਹੀਂ ਬਣਾਉਂਦੀ। ਪੂਰੀ ਵੀਡੀਓ ਤਾਂ ਬਹੁਤ ਲੰਬੀ ਹੋ ਜਾਂਦੀ, ਪੰਦਰਾਂ ਮਿੰਟ ਵੀਹ ਮਿੰਟ ਦੀ ਵੀਡੀਓ ਜਿਹੜੀ ਹੋ ਜਾਂਦੀ, ਇਸ ਕਰਕੇ ਸਾਨੂੰ ਜਿਹੜੀ ਆ ਵੀਡੀਓ ਸਕਿਪ ਕਰਕੇ ਉਨੀ ਉਨੀ ਬਣਾਉਣੀ ਪੈਂਦੀ ਆ, ਨਹੀਂ ਤਾਂ ਲੰਬੀ ਹੋ ਜਾਂਦੀ ਬਹੁਤ। ਕੋਸ਼ਿਸ਼ ਕਰਦੀ ਹੁੰਦੀ ਕਿ ਵੀਡੀਓ ਨੂੰ ਛੋਟੀ ਰੱਖਾਂ ਮੈਂ, ਬਿਲਕੁਲ ਸੌਖੇ ਤਰੀਕੇ ਦੇ ਨਾਲ ਬਣਾਉਂਦੀ ਹੁੰਦੀ ਆ ਮੈਂ। ਤੁਹਾਨੂੰ ਚੰਗੀ ਲੱਗਦੀ ਹੁੰਦੀ ਤਾਂ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ। ਤੁਹਾਡੇ ਕਮੈਂਟ ਜਿਹੜੇ ਆ ਸਾਡੇ ਲਈ ਬਹੁਤ ਹੀ ਇਹ ਜਿਹੜੇ ਐਨਰਜੀ ਦਾ ਕੰਮ ਕਰਦੇ ਆ।
ਤੇ ਸੇਕ ਲੱਗ ਗਿਆ ਸੀ, ਪਲਟ ਦਿੰਨੇ ਆ ਸਾਰੇ ਜਿਹੜੇ ਆਪਾਂ ਫਿੰਗਰ ਬਣਾਏ ਆ। ਤੇ ਬਸ ਐਸੇ ਤਰ੍ਹਾਂ ਮੀਡੀਅਮ ਸੇਕ ਤੇ ਆਪਾਂ ਪਕਾਣੇ ਤਾਂ ਕਿ ਆਲੂ ਜਿਹੜੇ ਚੰਗੀ ਤਰ੍ਹਾਂ ਪੱਕ ਜਾਣ। ਉਹ ਬਿਲਕੁਲ ਸੌਖਾ ਤਰੀਕਾ ਆ ਸਾਡਾ ਤੇ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੇ ਆ। ਕੋਈ ਵੀ ਗੈਸਟ ਆਂਦਾ ਆ ਤੇ ਤੁਸੀਂ ਦਵਾ ਦਵ ਇਹਨੂੰ ਫਟਾਫਟ ਬਣਾ ਸਕਦੇ ਆ। ਲਓ ਜੀ, ਪਹਿਲਾ ਬੈਚ ਆਪਣਾ ਤਿਆਰ ਹੋ ਗਿਆ ਆ। ਐਸੇ ਤਰ੍ਹਾਂ ਹੀ ਆਪਾਂ ਸਾਰੇ ਜਿਹੜੇ ਆ ਫਿੰਗਰ ਬਣਾ ਕੇ ਤਿਆਰ ਕਰ ਲੈਣੇ। ਟਿਸ਼ੂ ਰੱਖਿਆ ਆਪਾਂ, ਐਕਸਟਰਾ ਤੇਲ ਜਿਹੜਾ ਹੋਊਗਾ ਉਹ ਨਿਕਲ ਜਾਊਗਾ ਇਹਦੇ ਉੱਤੇ। ਸਪੋਰਟ ਜ਼ਰੂਰ ਕਰ ਦਿਆ ਕਰੋ ਜੀ, ਮੈਂ ਬਹੁਤ ਮਿਹਨਤ ਕਰਦੀ। ਮੈਂ ਹਰ ਇੱਕ ਵੀਡੀਓ ਦੇ ਵਿੱਚ ਦੱਸਦੀ ਹਾਂ ਕਿ ਮੈਂ ਜਿਹੜਾ ਕੰਮ ਆ ਪੂਰਾ ਕੰਮ ਮੈਂ ਇਕੱਲੀ ਕਰਦੀ ਹਾਂ, ਤਾਂ ਹੀ ਮੇਰਾ ਜਿਹੜਾ ਕੈਮਰਾ ਥੋੜ੍ਹਾ ਦੂਰ ਰਹਿ ਜਾਂਦਾ ਆ, ਕਿਉਂਕਿ ਮੈਂ ਸਟੈਂਡ ਦੇ ਉੱਤੇ ਲਾ ਕੇ ਤੇ ਬਣਾਉਣੀ ਹੁੰਦੀ ਆ ਤੇ ਦੂਸਰਾ ਜਣੇ ਦੀ ਸਪੋਰਟ ਹੈ ਨਹੀਂ ਮੇਰੇ ਕਿਸੇ ਦੀ ਵੀ, ਮੈਂ ਇਕੱਲੀ ਜਿਹੜੀ ਆਪੇ ਤਿਆਰ ਕਰਦੀ, ਇਸ ਕਰਕੇ ਥੋੜ੍ਹਾ ਜਿਹਾ ਜਿਹੜਾ ਆ ਅੱਗੇ ਪਿੱਛੇ ਹੋ ਜਾਂਦਾ। ਸਪੋਰਟ ਜ਼ਰੂਰ ਕਰਿਆ ਕਰੋ, ਬਹੁਤ ਮਿਹਨਤ ਕਰਦੀ ਹਾਂ ਮੈਂ, ਬੜੀ ਮਿਹਨਤ ਦੇ ਨਾਲ ਵੀਡੀਓ ਜਿਹੜੀਆਂ ਤਿਆਰ ਕਰਦੀ ਹਾਂ। ਹੁਣ ਆਪਾਂ ਜਿਹੜੇ ਬਚਦੇ ਸੀਗੇ ਫਿੰਗਰ ਆਪਣੇ ਕੋਲ, ਉਹ ਸਾਰੇ ਹੀ ਆਪਾਂ ਵਿੱਚ ਪਾ ਲਏ, ਕਿਉਂਕਿ ਬਾਹਰ ਪਾਣੀ ਚੋਂ ਕੱਢੇ ਉਹ ਕਾਲੇ ਹੋ ਜਾਣੇ ਇਹ। ਤੇ ਚੰਗੀ ਤਰ੍ਹਾਂ ਸਾਰਿਆਂ ਨੂੰ ਜਿਹੜਾ ਹੈ ਇੱਦਾਂ ਬੇਸਣ ਦੇ ਨਾਲ ਐਨ ਲਪੇਟ ਲੈਂਦੇ ਆ ਸਵਾਰ ਕੇ, ਤੇ ਫਿਰ ਆਪਾਂ ਇੱਕ ਇੱਕ ਚੱਕ ਕੇ ਤੇ ਪਾਉਣਾ ਆਪਾਂ ਇੱਕੋ ਇੱਕ। ਜੇ ਆਪਾਂ ਇਕੱਠੇ ਪਾਵਾਂਗੇ ਤਾਂ ਉਹ ਬਿਲਕੁਲ ਜੁੜ ਜਾਣਗੇ, ਪਕੌੜਿਆਂ ਦੀ ਤਰ੍ਹਾਂ ਬਣ ਜਾਊਗੇ। ਆਪਾਂ ਬਣਾਉਣੇ ਫਿੰਗਰ, ਤੇ ਇੱਕੋ ਇੱਕ ਚੱਕ ਕੇ ਜਿਹੜਾ ਇੱਦਾਂ ਪਾਉਣਾ ਹੈ ਆਪਾਂ, ਨਾਲ ਆਪਾਂ ਜੋ ਬੇਸਣ ਪਿਆਜ਼ ਹੈਗਾ ਮਟੀਰੀਅਲ ਉਹ ਲਾ ਕੇ ਤੇ ਇੱਕੋ ਇੱਕ ਚੱਕ ਕੇ ਆਪਾਂ ਜਿਹੜਾ ਪਾਉਣਾ ਆ, ਤੇ ਤਾਂ ਕਿ ਕੱਲੇ ਕੱਲੇ ਇਹ ਰਹਿਣ। ਠੀਕ ਹੈ ਜੀ, ਆਪਾਂ ਵੀਡੀਓ ਜੇ ਹੌਲੀ ਹੌਲੀ ਬਣਾਉਣੇ ਆ ਤਾਂ ਬਹੁਤ ਹੀ ਲੰਬੀ ਹੋ ਜਾਣੀ ਆ, ਇਸ ਕਰਕੇ ਮੈਂ ਜਿਹੜੀ ਆ ਵੀਡੀਓ ਛੋਟੀ ਰੱਖੀ ਆ ਤੇ ਇਦਾਂ ਥੋੜਾ ਜਿਹਾ ਫਾਸਟ ਕਰਕੇ ਜਿਹੜਾ ਦਿਖਾ ਦਿੰਨੇ ਆਪਾਂ। ਤੇ ਸਾਰੇ ਆਪਾਂ ਜਿੰਨੇ ਕੁ ਪੈਂਦੇ ਆ ਉਨੇ ਪਾ ਦੇਣੇ ਆ। ਮੈਂ ਤਿੰਨ ਵਾਰੀ ਕਰਕੇ ਇਹ ਬਣਾਉਣੇ, ਕਿਉਂਕਿ ਜੇ ਆਪਾਂ ਜ਼ਿਆਦਾ ਪਾਵਾਂਗੇ ਇੱਕ ਦੂਜੇ ਨਾਲ ਜੁੜ ਜਾਊਗੇ, ਵਧੀਆ ਨਹੀਂ ਲੱਗੂਗੇ। ਇਸ ਕਰਕੇ ਆਪਾਂ ਥੋੜ੍ਹੇ ਥੋੜ੍ਹੇ ਜਿਹੜੇ ਪਾ ਕੇ ਜਿੰਨੇ ਕੁ ਪੈਂਦੇ ਆ ਭਾਂਡੇ ਦੇ ਵਿੱਚ ਬਸ ਉਨੇ ਕੁ ਆਪਾਂ ਪਾਉਣੇ ਆ, ਤਾਂ ਕਿ ਇਹ ਇੱਕ ਜਗ੍ਹਾ ਇਕੱਠੇ ਨਾ ਹੋਣ ਸਾਰੇ। ਤੇ ਸੇਕ ਲੱਗ ਗਿਆ ਜੀ, ਇਹਨਾਂ ਨੂੰ ਆਪਾਂ ਹੁਣ ਇੱਦਾਂ ਪਲਟ ਦਿੰਨੇ ਆ ਤੇ ਪਲਟ ਕੇ ਹਿਲਾ ਕੇ ਤੇ ਇਹਨਾਂ ਨੂੰ ਆਪਾਂ ਰਾੜ ਲੈਂਦੇ ਆ ਚੰਗੀ ਤਰ੍ਹਾਂ, ਤੇ ਫਿਰ ਆਪਾਂ ਇਹਨਾਂ ਨੂੰ ਕੱਢ ਲੈਂਦੇ ਜੀ। ਸਾਰੇ ਹੀ ਆਪਾਂ ਇਦਾਂ ਹੀ ਤਿਆਰ ਕਰ ਲੈਣੇ ਆ। ਬਹੁਤ ਵਧੀਆ ਬਣਦੇ ਆ ਇਹ, ਬਹੁਤ ਟੇਸਟੀ ਬਣਦੇ ਆ। ਤੁਸੀਂ ਹੋਰ ਵੀ ਕ੍ਰਿਸਪੀ ਕਰਨਾ ਚਾਹੁੰਦੇ ਤਾਂ ਇਹਦੇ ਵਿੱਚ ਚੌਲਾਂ ਦਾ ਆਟਾ ਪਾ ਲਓ। ਮੈਂ ਕੁਛ ਨਹੀਂ ਪਾਇਆ, ਸਿਰਫ ਇਕੱਲਾ ਬੇਸਣ ਪਾਇਆ, ਹੋਰ ਮੈਂ ਕੁਛ ਨਹੀਂ ਇਹਦੇ ਵਿੱਚ ਪਾਇਆ। ਤੁਸੀਂ ਇਹਦੇ ਵਿੱਚ ਚੌਲਾਂ ਦਾ ਆਟਾ ਜਿਹੜਾ ਉਹ ਪਾ ਸਕਦੇ ਆ, ਉਹਦੇ ਨਾਲ ਹੋਰ ਵੀ ਕ੍ਰਿਸਪੀ ਹੋ ਜਾਊਗੇ। ਤੇ ਤਿਆਰ ਹੋ ਗਏ ਬਸ ਇਹ ਵੀ, ਤੇ ਇਹਨਾਂ ਨੂੰ ਵੀ ਆਪਾਂ ਕੱਢ ਲੈਂਦੇ ਆ। ਰਹਿੰਦੇ ਆ ਜਿਹੜੇ ਤੇ ਉਹਨਾਂ ਨੂੰ ਵੀ ਬਣਾ ਕੇ ਆਪਾਂ ਕੱਢ ਲੈਣਾ ਆ ਜੀ। ਬਣਾਓ ਤੇ ਖਾਓ ਜੀ, ਸਪੋਰਟ ਕਰੋ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ ਜੀ। ਲਓ ਜੀ, ਆਪਾਂ ਇਹਨਾਂ ਨੂੰ ਵੀ ਕੱਢ ਲੈਂਦੇ ਆ। ਵੀਡੀਓ ਤਾਂ ਬਹੁਤ ਚੱਲਦੀਆਂ YouTube ਤੇ, ਪਰ ਸਾਡਾ ਤਰੀਕਾ ਜਿਹੜਾ ਬੋਲਣ ਦਾ, ਵੀਡੀਓ ਬਣਾਉਣ ਦਾ, ਅਪਲੋਡ ਕਰਨੇ ਦਾ ਜੋ ਵੀ ਹੈਗਾ ਆ, ਤੇ ਬਿਲਕੁਲ ਸਧਾਰਨ ਜਿਹਾ ਸਾਡਾ ਤਰੀਕਾ ਹੁੰਦਾ ਆ। ਤੇ ਤੁਹਾਡੀ ਸਪੋਰਟ ਦੇ ਨਾਲ ਹੀ ਸਾਡਾ ਚੈਨਲ ਜਿਹੜਾ ਅੱਗੇ ਜਾਊਗਾ।
ਤੇ ਸ਼ਾਰਟ ਵੀਡੀਓ ਜਿਹੜੀਆਂ ਮੈਂ ਉਹ ਪੰਜਾਬੀ ਡਿਸ਼ ਚੈਨਲ ਤੇ ਪਾਉਂਦੀ ਆ ਜੀ, ਤੇ ਉੱਤੇ ਸਰਚ ਕਰ ਸਕਦੇ ਆ ਤੁਸੀਂ ਜਾ ਕੇ। ਤੇ ਲੌਂਗ ਵੀਡੀਓ ਮੇਰੀਆਂ Baljinder's Kitchen ਚੈਨਲ ਦੇ ਉੱਤੇ ਚੱਲਦੀਆਂ ਆ। ਲਓ ਜੀ, ਆਪਾਂ ਬਾਕੀ ਜਿਹੜੇ ਰਹਿੰਦੇ ਸੀ ਉਹ ਵੀ ਬਣਾ ਕੇ ਕੱਢ ਲਏ ਆ। ਤੇ ਹੁਣ ਇਹਦੇ ਉੱਤੇ ਆਪਾਂ ਪਾ ਦੇਣਾ ਆ ਜੀ ਥੋੜਾ ਜਿਹਾ ਚਾਟ ਮਸਾਲਾ ਤੇ ਥੋੜੀ ਜਿਹੀ ਕਾਲੀ ਮਿਰਚ, ਉਹ ਪਾ ਕੇ ਤੇ ਮਿਕਸ ਕਰ ਦਿੰਨੇ ਆ। ਆਪਣੇ ਆਲੂ ਫਿੰਗਰ ਜਿਹੜੇ ਆ ਬਿਲਕੁਲ ਸੌਖੇ ਤਰੀਕੇ ਨਾਲ ਟੇਸਟੀ ਜਿਹੇ ਬਣ ਕੇ ਤਿਆਰ ਹੋ ਗਏ ਆ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।